ਜਿਮਨੀ ਚੋਣ ਦੌਰਾਨ ਹਲਕਾ ਡੇਰਾ ਬਾਬਾ ਨਾਨਕ ਦੇ ਪਿੰਡ ਸ਼ਾਹਪੁਰ ਜਾਜਨ ਤੋਂ ਆਮ ਆਦਮੀ ਪਾਰਟੀ ਦੇ ਉਮੀਦਵਾਰ ਗੁਰਦੀਪ ਰੰਧਾਵਾ ਦਾ ਪਿੰਡ ਜਿਹੜਾ ਹੈ, ਉੱਥੇ ਸੇਂਧ ਲਗਾ ਕੇ ਗੁਰਦੀਪ ਰੰਧਾਵਾ ਦਾ ਨਜ਼ਦੀਕੀ ਸਾਥੀ ਜਿਹੜਾ ਹੈ ਉਹ ਪੱਟ ਲਿਆ ਗਿਆ ਹੈ ਤੇ ਆਮ ਆਦਮੀ ਪਾਰਟੀ ਦੇ ਯੂਥ ਵਿੰਗ ਦੇ ਜ਼ਿਲ੍ਹਾ ਸਕੱਤਰ ਜਸਕਰਨ ਸਿੰਘ ਰੰਧਾਵਾ ਆਮ ਆਦਮੀ ਪਾਰਟੀ ਨੂੰ ਛੱਡ ਕੇ ਕਾਂਗਰਸ ਨੂੰ ਤੁਰ ਪਏ ਨੇ। ਤੇ ਇਸ ਮੌਕੇ ਸੁਖਜਿੰਦਰ ਸਿੰਘ ਰੰਧਾਵਾ ਮੈਂਬਰ ਪਾਰਲੀਮੈਂਟ ਨੇ ਕਿਹਾ ਹੈ ਕਿ ਆਮ ਆਦਮੀ ਪਾਰਟੀ ਦੀ ਅਸਲੀਅਤ ਲੋਕਾਂ ਦੇ ਸਾਹਮਣੇ ਆ ਚੁੱਕੀ ਹੈ ਤੇ ਉਹਨਾਂ ਇਸ ਮੌਕੇ ਹਰਿਆਣਾ ਵਿਧਾਨ ਸਭਾ ਲਈ ਜ਼ਮੀਨ ਦਿੱਤੀ ਜਾਣ ਦੇ ਝੂਠੇ ਮੁੱਦੇ ਦੇ ਉੱਪਰ ਮੁੱਖ ਮੰਤਰੀ ਭਗਵੰਤ ਮਾਨ ਦੇ ਉੱਪਰ ਤੰਜ ਕੱਸਦਿਆਂ ਕਿਹਾ ਹੈ ਕਿ ਜੋ ਸ਼ਾਮ ਨੂੰ ਸਾਢੇ ਪੰਜ ਵਜੇ ਟਵੀਟ ਕਰਕੇ ਕਹਿ ਰਹੇ ਸੀ ਕਿ ਪੰਜਾਬ ਨੂੰ ਵੀ ਜ਼ਮੀਨ ਚਾਹੀਦੀ ਹੈ, ਤਾਂ ਸਮਝ ਲਓ ਕਿ ਉਸ ਮੁੱਖ ਮੰਤਰੀ ਦੇ ਪੱਲੇ ਕੁਝ ਵੀ ਨਹੀਂ ਹੈ। ਉਹਨਾਂ ਆਮ ਆਦਮੀ ਪਾਰਟੀ ਦੀ ਨੀਤੀਆਂ ਦੇ ਉੱਪਰ ਸਵਾਲ ਚੁੱਕੇ ਨੇ ਤੇ ਉੱਥੇ ਹੀ ਉਹਨਾਂ ਨੇ ਅਕਾਲੀ ਦਲ ਦੇ ਮੁੱਦੇ ਤੇ ਕਿਹਾ ਹੈ ਕਿ ਅਕਾਲੀ ਦਲ ਦੇ ਲੋਕ ਵੀ ਕਾਂਗਰਸ ਵੱਲ ਆ ਰਹੇ ਨੇ, ਪਰ ਖੇਤਰੀ ਪਾਰਟੀ ਦਾ ਖਤਮ ਹੋਣਾ ਇੱਕ ਬੇਹੱਦ ਮੰਦਭਾਗੀ ਗੱਲ ਹੈ। ਉੱਥੇ ਹੀ ਜਸਕਰਨ ਸਿੰਘ ਨੇ ਕਿਹਾ ਹੈ ਕਿ ਉਹ ਇਲਾਕੇ ਵਿੱਚ ਆਮ ਆਦਮੀ ਪਾਰਟੀ ਨੂੰ ਖੜਾ ਕਰਨ ਵਾਲਿਆਂ ਚੋਂ ਸੀ, ਪਰ ਪਾਰਟੀ ਵਿੱਚ ਇੱਕ ਦੂਜੇ ਦੀਆਂ ਲੱਤਾਂ ਖਿੱਚਣ ਦੀਆਂ ਗਤੀਵਿਧੀਆਂ ਜਿਹੜੀਆਂ ਨੇ ਉਹਨਾਂ ਤੋਂ ਦੁਖੀ ਹੋ ਕੇ ਆਮ ਆਦਮੀ ਪਾਰਟੀ ਨੂੰ ਛੱਡ ਕੇ ਉਹ ਮਜਬੂਰ ਜਿਹੜੇ ਨੇ ਹੋ ਕੇ ਕਾਂਗਰਸ ਦੇ ਵਿੱਚ ਆ ਚੁੱਕੇ ਨੇ।
ਤਾਂ ਵੀ ਬਹੁਤ ਡਿੱਗਣਗੀਆਂ ਔਰ ਜਿਵੇਂ ਇਹ ਪਹਿਲਾਂ ਆਪਾਂ ਪਿੰਡ ਜਿੱਤਦੇ ਰਹੇ ਹਾਂ, ਉਸੇ ਹੀ ਤਰੀਕੇ ਦੇ ਨਾਲ ਅਸੀਂ ਦੋ ਹਜ਼ਾਰ ਸਤਾਰਾਂ ਵਾਲਾ ਪਿੰਡ ਇਹ ਦੁਬਾਰਾ ਜਿੱਤਾਂਗੇ। ਔਰ ਪਾਰਲੀਮੈਂਟ ਦੇ ਵਿੱਚ ਵੀ ਜਸਕਰਨ ਨੇ ਜ਼ੋਰ ਲਾ ਕੇ ਜਿਹੜੀਆਂ ਥੋੜ੍ਹੀਆਂ ਵੋਟਾਂ ਇਹਦੀ ਲੀਡ ਕਵਾਂਗੇ। ਜਿਹੜੇ ਆ ਵੇਖੋ ਬੈਠੇ ਨੇ, ਮਾਸਟਰ ਜੀ ਬੈਠੇ ਨੇ, ਜਸਕਰਨ ਬੈਠਾ, ਇਹ ਦੋ ਫਾਊਂਡਰ ਮੈਂਬਰ ਨੇ ਜਿਨ੍ਹਾਂ ਨੇ ਇਹ ਸ਼ਾਹਪੁਰ ਦੇ ਵਿੱਚ ਵੀ ਇਹ ਆਮ ਆਦਮੀ ਪਾਰਟੀ ਦੇ ਪੈਰ ਲੁਆਏ। ਉਹ ਤੋਂ ਪਹਿਲਾਂ ਤੇ ਆਮ ਆਦਮੀ ਪਾਰਟੀ ਸਤਾਰਾਂ 'ਚ ਇਹ ਇਹ ਲੋਕ ਜਿਨ੍ਹਾਂ ਨੂੰ ਹੁਣ ਲਈ ਫਿਰਦੇ, ਇਹਦੇ ਸਾਰੇ ਕਾਂਗਰਸ ਦੇ ਵਿੱਚ ਹੁੰਦੇ ਸੀ। ਇਹ ਇੱਦਾਂ ਨਹੀਂ, ਹੋਰ ਵੀ ਅੱਗੇ ਵਿਕਟਾਂ ਡਿੱਗਦੀਆਂ ਰਹਿਣਗੀਆਂ ਵੀਹ ਉੱਨੀ ਤੱਕ। ਤੁਸੀਂ ਵੇਖਿਓ ਕਿ ਕਿਵੇਂ ਤੁਸੀਂ ਆ ਬੈਠੇ ਆ, ਨਿਕੋਸਰਾ ਵਾਲੇ ਬੈਠੇ ਨੇ। ਕੱਲ੍ਹ ਨਿਕੋਸਰਾ 'ਚ ਇਹ ਸਾਰਾ ਦਾ ਸਾਰਾ ਪਿੰਡ ਹੀ ਉਹ ਇੱਕ, ਇੱਕ ਰਹਿ ਗਿਆ ਜਿਹਨੂੰ ਮੈਂ ਨਹੀਂ ਲੈਣਾ। ਮੈਂ ਵੇਖੋ ਏਦਾਂ ਕੋਈ ਲੀਡਰ ਨਹੀਂ ਕਹਿੰਦਾ ਹੁੰਦਾ, ਇੱਕ ਰਹਿ ਗਿਆ ਜਿਹਨੂੰ ਮੈਂ ਨਹੀਂ ਲੈਣਾ ਤੇ ਬਾਕੀ ਪਿੰਡ ਸਾਰਾ ਮੇਰੇ ਨਾਲ ਆ ਔਰ ਕਾਂਗਰਸ ਦੀ ਪਾਲਿਸੀ ਦੇ ਨਾਲ ਆ। ਕੋਈ ਸਾਡੀ ਬਦਕਿਸਮਤੀ ਹੈ, ਦੋ ਹਜ਼ਾਰ ਬਾਈ ਦੇ ਵਿੱਚ ਮੁੱਖ ਮੰਤਰੀ ਨੇ ਆਪਣਾ ਕਲੇਮ ਪੰਜਾਬ ਚੋਂ ਛੱਡ ਦਿੱਤਾ ਔਰ ਸਾਢੇ ਪੰਜ ਵਜੇ ਮੁੱਖ ਮੰਤਰੀ ਟਵੀਟ ਕਰ ਰਿਹਾ ਕਿ ਰਾਤ ਅਹ, ਸ਼ਾਮ ਨੂੰ ਜਦੋਂ ਪਤਾ ਸਾਰੀ ਦੁਨੀਆ ਨੂੰ ਕਿ ਮੁੱਖ ਮੰਤਰੀ ਸਾਹਿਬ ਕਿਹੜੀ ਦੁਨੀਆ 'ਚ ਚਲੇ ਜਾਂਦੇ ਨੇ, ਉਹਨਾਂ ਟਵੀਟ ਕਰ ਰਹੇ ਨੇ ਕਿ ਪੰਜਾਬ ਨੂੰ ਅਹ, ਆਪਣੀ ਅਹ, ਅਸੈਂਬਲੀ ਅਹ, ਬਣਾਉਣ ਲਈ ਜ਼ਮੀਨ ਦਿੱਤੀ ਜਾਏ। ਤੈਨੂੰ ਪਤਾ ਨਹੀਂ ਮੁੱਖ ਮੰਤਰੀ, ਇਸ ਪੰਜਾਬੀ ਸੂਬੇ ਦੀ ਲਹਿਰ ਦੇ ਵਿੱਚ ਪੰਜਾਬੀ ਸੂਬਾ ਬਣਾਉਣ ਵੇਲੇ ਕਿੰਨੀਆਂ ਕੁਰਬਾਨੀਆਂ ਹੋਈਆਂ, ਕਿੰਨੇ ਦਿਨ ਕਈ ਕਈ ਮਹੀਨੇ ਜੇਲ੍ਹਾਂ ਕੱਟੀਆਂ ਗਈਆਂ ਔਰ ਪੰਜਾਬੀ ਸੂਬਾ ਉਹਨਾਂ ਨੇ ਲਿਆ ਤੇ ਉਹ ਆਪਣਾ ਕਲੇਮ ਹੀ ਪੰਜਾਬੀ। ਤੇ ਇਹੋ ਜਿਹੇ ਮੁੱਖ ਮੰਤਰੀ ਨੂੰ ਚਾਹੀਦਾ ਹੀ ਕੀ? ਕਿ ਪੰਜਾਬ ਨੂੰ ਚਾਹੀਦਾ ਨਹੀਂ ਇਹੋ ਜਿਹਾ ਮੁੱਖ ਮੰਤਰੀ ਜਿਹਨੂੰ ਪੰਜਾਬ ਦੀਆਂ ਮੰਗਾਂ ਬਾਰੇ, ਪੰਜਾਬ ਦੇ ਗੱਲਾਂ ਬਾਰੇ, ਐਸ ਵਾਈ ਐਲ ਬਾਰੇ ਜਾਂ ਕਿਸੇ ਚੀਜ਼ ਬਾਰੇ ਇਹ ਮੁੱਖ ਮੰਤਰੀ ਨੂੰ ਪਤਾ ਹੀ ਨਹੀਂ ਕਿ ਕੀ ਆ। ਅਕਾਲੀ ਦਲ ਤੇ ਆਪਾਂ ਜਿੱਥੇ ਜਾਂਦੇ, ਜਿਹੜੇ ਪਿੰਡ ਜਾਂਦੇ ਆ, ਅਕਾਲੀ ਦਲ ਜ਼ਿਆਦਾ ਕਾਂਗਰਸ ਜੁਆਇਨ ਕਰ ਰਿਹਾ। ਲੋਕ ਸਿਆਣੇ ਨੇ ਕਿ ਆਮ ਆਦਮੀ ਪਾਰਟੀ ਐਂਟੀ ਨੈਸ਼ਨਲ ਨੇ, ਇਹਨਾਂ ਨੇ ਆਪਣਾ ਇੱਕ ਕੋਈ ਏਜੰਡਾ, ਪਤਾ ਨਹੀਂ ਕਿਹੜਾ ਏਜੰਡਾ ਇਹਨਾਂ ਦਾ, ਉਸ ਏਜੰਡੇ ਤੇ ਚੱਲਣਾ ਚਾਹੁੰਦੇ ਆ। ਪਰ ਇੱਕ ਚੀਜ਼ ਮੈਂ ਬੇਨਤੀ ਕਰਨਾ ਚਾਹੁੰਦਾ ਕਿ ਅਕਾਲੀ ਦਲ ਪੰਜਾਬ 'ਚ ਇੱਕ ਖੇਤਰੀ ਪਾਰਟੀ ਆ। ਖੇਤਰੀ ਪਾਰਟੀ ਦਾ ਖਤਮ ਹੋਣਾ ਪੰਜਾਬ ਲਈ ਸ਼ੁਭ ਸੰਕੇਤ ਨਹੀਂ। ਉਸੇ ਪਿੰਡ 'ਚੋਂ ਜਿੱਥੋਂ ਦਾ ਕੈਂਡੀਡੇਟ ਹੋਵੇ, ਉਹਦੇ ਪਿੰਡ 'ਚ ਆਮ ਆਦਮੀ ਪਾਰਟੀ ਦਾ ਜ- ਜ਼ਿਲ੍ਹਾ ਸਕੱਤਰ, ਜਨਰਲ ਸਕੱਤਰ, ਜੋ- ਜੋ- ਜ਼ਿਲ੍ਹਾ ਸਕੱਤਰ ਯੂਥ ਵਿੰਗ ਤੇ ਇਹ ਦੋ ਵਾਰੀ ਪ੍ਰਭਾਰੀ ਦੇ ਡੇ- ਉਹਦਾ ਡੇਰਾ ਬਾਬਾ ਨਾਨਕ ਤੇ ਫਤਿਹਗੜ੍ਹ ਚੂੜੀਆਂ ਦੇ, ਤੇ ਉਹ ਕਰਦੇ ਨੇ ਜੁਆਇਨ।
ਜ਼ਿਲ੍ਹਾ ਸਕੱਤਰ ਯੂਥ ਵਿੰਗ, ਬਲਾਕ ਪ੍ਰਭਾਰੀ ਲੱਗਾ ਡੇਰਾ ਬਾਬਾ ਨਾਨਕ ਫਤਿਹਗੜ੍ਹ।
ਇਹਦਾ ਮਤਲਬ ਕਿ ਬਾਬਾ ਨਾਨਕ ਕਿਰਪਾ ਕਰਨਗੇ।
ਮੈਂ ਆਮ ਆਦਮੀ ਪਾਰਟੀ ਚੋਂ ਸੱਤ ਤੋਂ ਅੱਠ ਸਾਲ ਕੰਮ ਕੀਤਾ ਵਾ। ਮੈਂ ਦੋ ਹਜ਼ਾਰ ਸਤਾਰਾਂ ਦੀ ਇਲੈਕਸ਼ਨ ਦੇ ਵਿੱਚ ਜਦੋਂ ਗੁਰਪ੍ਰਤਾਪ ਖੁਸ਼ਹਾਲਪੁਰ ਨੇ ਇਲੈਕਸ਼ਨ ਲੜੀ, ਉਦੋਂ ਅਸੀਂ ਚੱਟਾਨ ਵਾਂਗ ਖੜੇ ਹਾਂ ਤੇ ਅਸੀਂ ਸ਼ਾਹਪੁਰ ਜਾਜਨ ਵਿੱਚ ਬੂਟਾ ਅਸੀਂ ਲਾਇਆ ਸੀ ਤੇ ਮੈਂ ਆਮ ਆਦਮੀ ਪਾਰਟੀ ਦਾ ਬੂਥ ਲਾਇਆ ਸੀ, ਜਿੱਥੋਂ ਉਦੋਂ ਕੀ ਗੁਰਦੀਪ ਸਿੰਘ ਰੰਧਾਵੇ ਨੇ ਕਾਂਗਰਸ ਦਾ ਬੂਥ ਲਾਇਆ ਸੀ, ਸੁਖਜਿੰਦਰ ਸਿੰਘ ਰੰਧਾਵਾ ਜੀ ਦਾ ਬਸਤਾ ਫੜਿਆ ਸੀ। ਮੇਰੇ ਨਾਲ ਬੈਠੇ ਸੀ, ਜਦੋਂ ਬਾਰਾਂ ਦਾ ਟਾਈਮ ਹੋਇਆ ਤਾਂ ਮੈਨੂੰ ਕਹਿੰਦੇ ਗੁਰਦੀਪ ਸਿੰਘ ਰੰਧਾਵਾ ਸਾਹਿਬ ਆਂਦੇ ਵੀ ਤੁਹਾਡੀ ਪਾਰਟੀ ਬਣ ਜਾਣੀ, ਤੁਹਾਡੀ ਸਰਕਾਰ ਬਣ ਜਾਣੀ, ਸਾਡਾ ਖਿਆਲ ਰੱਖਿਓ। ਤੇ ਹੁਣ ਉਹ ਅੱਜ ਚਲੋ ਪਾਰਟੀ ਨੇ ਉਹਨਾਂ ਨੂੰ ਪਹਿਲਾਂ ਵੀ ਟਿਕਟ ਦਿੱਤੀ ਆ, ਬਾਈ ਚ ਵੀ ਵੇਖ ਲਿਆ, ਚੌਵੀ ਚ ਵੀ ਉਹਨਾਂ ਨੂੰ ਵੇਖ ਲਿਆ ਤੇ ਵੇਖ ਲੋਕਾਂ ਨੇ ਹੁਣ ਵੀ ਲੈਣਾ ਵਾ। ਸਮਾਂ ਥੋੜਾ ਰਹਿ ਗਿਆ, ਵੀਹ ਤਰੀਕ ਨੂੰ ਪਤਾ ਲੱਗ ਜਾਣਾ ਵਾ ਲੋਕਾਂ ਨੇ ਕਿੱਥੇ ਵੋਟਾਂ ਪਾਉਣੀਆਂ। ਲੋਕ ਸਿਆਣੇ ਹੋ ਗਏ ਨੇ, ਲੋਕਾਂ ਨੂੰ ਪਤਾ ਵਾ ਇਹ ਝੂਠੇ ਵਾਅਦੇ ਕੀਤੇ ਆ, ਇੱਕੋ ਹੀ ਗੱਲ ਬਿੱਲ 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 ਤੇ ਦੋ ਤਿੰਨ ਚੀਜ਼ਾਂ ਲਈ ਫਿਰਦੇ ਆ। ਜਿਹੜੇ ਇਹਨਾਂ ਨੇ ਵਾਅਦੇ ਕੀਤੇ ਸੀ ਬੀਬੀਆਂ ਨੂੰ ਆਪਾਂ ਗਿਆਰਾਂ ਸੌ ਰੁਪਈਆ ਦਵਾਂਗੇ, ਉਹ ਹਜੇ ਤੱਕ ਦੇਣ ਦੇ। ਲੰਮਾ ਸਮਾਂ ਪਾਰਟੀ 'ਚ ਮਿਹਨਤ ਕੀਤੀ ਹੋਵੇ, ਛੱਡਣਾ ਤੇ ਬੜਾ ਔਖਾ ਹੁੰਦਾ। ਕੁਝ ਕਮੀਆਂ ਹੁੰਦੀਆਂ ਨੇ ਜਦੋਂ ਗੰਦੀ ਰਾਜਨੀਤੀ ਹੋਈ ਨਾ ਪਾਰਟੀ ਦੇ ਵਿੱਚੋਂ ਆਪਣੇ ਬੰਦੇ ਸੁੱਟਣ ਡੈ ਪਏ ਵੀ ਇਹ ਗਾਂਹ ਨਾ ਵਾਜੇ, ਗਾਂਹ ਨਾ ਵਾਜੇ। ਮੈਂ ਵੇਖੋ ਜੀ, ਮੈਂ ਕੋਈ ਲਾਲਚ ਨਹੀਂ ਕਿ ਅਹੁਦੇਦਾਰ ਦਾ। ਮੈਨੂੰ ਪਾਰਟੀ ਕਹਿੰਦੀ ਤੈਨੂੰ ਬਲਾਕ ਸੰਮਤੀ ਚੇਅਰਮੈਨ ਹੀ ਲੜਾਵਾਂਗੇ। ਮੈਂ ਕਿਹਾ ਠੀਕ ਹੈ ਜੀ। ਮੈਂ ਕਿਹਾ ਤੁਸੀਂ ਮੈਨੂੰ ਬੜੇ ਚਿਰ ਦੇ ਕਹਿੰਦੇ ਆਉਂਦੇ ਜੇ, ਮੈਨੂੰ ਤੁਸੀਂ ਯੂਥ ਵਿੰਗ ਦਾ ਲਾਤਾ ਜ਼ਿਲ੍ਹੇ ਦਾ, ਪਹਿਲਾਂ ਮੈਨੂੰ ਬਲਾਕ ਪ੍ਰਭਾਰੀ ਤੋਂ ਬਟਾਲੇ ਦਾ ਲਾਇਆ ਸੀ ਤੇ ਫਿਰ ਮੈਨੂੰ ਫਤਿਹਗੜ੍ਹ ਚੂੜੀਆਂ ਲਾਤਾ। ਚਲੋ ਪਾਰਟੀ ਜਿਵੇਂ ਜਿਵੇਂ ਕਹਿੰਦੀ ਉਵੇਂ ਉਵੇਂ ਆਪਾਂ ਪਾਰਟੀ ਦੀ ਮਿਹਨਤ ਕਰਦੇ ਗਏ। ਪਰ ਜਦੋਂ ਪਾਰਟੀ ਦੇ ਵਿੱਚ ਇਹੋ ਜਿਹੀ ਗੰਦੀ ਰਾਜਨੀਤੀਆਂ ਹੋ ਜਾਣ ਨਾ, ਠੇਡਾ ਲਾਉਣ, ਇੱਕ ਦੂਜੇ ਨੂੰ ਠਿੱਬੀਆਂ ਲਾਉਂਦੇ ਫਿਰਦੇ ਨੇ ਵੀ ਸਾਡੇ ਰਾਵਾਂ ਦੇ ਰੋੜੇ ਅਸੀਂ ਚੁੱਕ ਲਈਏ। ਗੁਰਦੀਪ ਸਿੰਘ ਰੰਧਾਵੇ ਦੀ ਮੈਂ ਗੱਲ ਕਰਦਾ, ਮੇਰੇ ਘਰ ਦੀ ਮੀਟਿੰਗ ਰੱਖੀ ਹਾਈ ਕਮਾਂਡ ਨੇ ਅੱਜ ਤੋਂ ਤਿੰਨ ਦਿਨ ਪਹਿਲਾਂ। ਮੈਂ ਸਾਢੇ ਪੰਜ ਦਾ ਸਾਢੇ ਪੰਜ ਦਾ ਟਾਈਮ ਇੱਥੇ ਆ ਤੇ ਉਹਨਾਂ ਨੇ ਕਿਹਾ ਜੀ ਤੇਰੇ ਐਮਐਲਏ ਸਰਦਾਰ ਅਮਰ ਸਿੰਘ ਸਿੰਘ ਸ਼ੈਰੀ ਕਲਸੀ ਆਊਗਾ। ਮੈਂ ਕਿਹਾ ਠੀਕ ਆ ਜੀ। ਮੈਂ ਤਿਆਰੀ ਕਰ ਲਈ ਪੂਰੀ। ਜਦੋਂ ਸਮਾਂ ਅੱਠ ਦਾ ਵੱਜਾ, ਅਸੀਂ ਪਿੰਡ 'ਚ ਲੱਗੇ ਬੰਦੇ ਕਹਿਣ, ਇਹ ਜਿਹੜਾ ਆਪਣਾ ਸਰਪੰਚ ਬਣਿਆ ਜਤਿੰਦਰ ਸਿੰਘ ਮਾਨ, ਇਹ ਮੈਨੂੰ ਬਹਾ ਕੇ ਆਪਣੇ ਇੱਥੇ ਕਮਰੇ 'ਚ ਆਪ ਬਾਹਰ ਜਾ ਕੇ ਫੋਨ ਤੇ ਗੱਲ ਕਰਦਾ ਰਿਹਾ, ਕਰਦਾ ਰਿਹਾ, ਕਰ ਕੁਰ ਕੇ ਤੇ ਮੈਂ ਅੰਦਰ ਬੈਠਾ ਰਿਹਾ ਘੰਟਾ ਇੱਕ। ਇਹਨਾਂ ਨੇ ਗੱਡੀ ਫੜੀ ਤੇ ਚੱਲ ਭੱਠੇ ਤੇ ਦਫ਼ਤਰੇ ਚੱਲ ਗਏ, ਉੱਥੇ ਜਾ ਕੇ ਮੇਰੀ ਮੀਟਿੰਗ ਕੈਂਸਲ ਕਰਾਤੀ। ਮੈਨੂੰ ਇਹ ਨਹੀਂ ਸਮਝ ਆਈ ਇਹਨਾਂ ਦੀ ਵੀ ਮੀਟਿੰਗ ਮੈਂ ਤੁਹਾਡੀ ਪਾਰਟੀ ਦੀ ਕਰਨੀ ਸੀ, ਝੰਡੇ ਮੈਂ ਤੁਹਾਡੇ ਪਾਰਟੀ ਤੇ ਲਾਏ, ਉਹ ਮੈਂ ਤਾਂ ਤੁਹਾਡੇ ਤੋਂ ਪਹਿਲਾਂ ਹੀ ਆਮ ਆਦਮੀ ਪਾਰਟੀ 'ਚ ਤੇ ਮੀਟਿੰਗ ਕਰਦਾ, ਮੈਂ ਤੁਹਾਡੇ ਹੱਕ 'ਚ ਮੀਟਿੰਗ ਕਰਨੀ ਸੀ, ਮੈਂ ਕਦੇ ਆਪਣੀ ਹੱਕ 'ਚ ਮੀਟਿੰਗ ਥੋੜਾ ਕਰਨੀ ਸੀ। ਐਮਐਲਏ ਦਾ ਉਮੀਦਵਾਰ ਤੇ ਗੁਰਦੀਪ ਸਿੰਘ ਰੰਧਾਵਾ ਖਲੋਤਾ ਸੀ, ਪਰ ਸ਼ਰਮ ਨੱਕ ਡੋ ਕੇ ਮਰ ਜਾਣਾ ਚਾਹੀਦਾ। ਮੇਰੀ ਮੀਟਿੰਗ ਕੈਂਸਲ ਕਰਾਉਂਦੇ ਜੇ ਤੁਸੀਂ, ਪਰ ਕਮ ਸੇ ਕਮ ਇਹ ਤਾਂ ਸੋਚੋ ਮੀਟਿੰਗ ਕਿਹੜੀ ਕਾਂਗਰਸ ਪਾਰਟੀ ਦੀ ਮੈਂ ਰੱਖੀ, ਚਾਹੇ ਮੈਂ ਬੀਜੇਪੀ ਦੀ ਰੱਖੀ, ਰੱਖੀ ਤੇ ਮੈਂ ਆਮ ਆਦਮੀ ਪਾਰਟੀ ਦੀ। ਇਹਨਾਂ ਦੀਆਂ ਗੰਦੀਆਂ ਕਮੀਆਂ ਤੋਂ, ਰਾਜਨੀਤੀ ਗੰਦੀ ਤੋਂ ਮੈਂ ਇਹਨਾਂ ਤੋਂ ਪਿੱਛੇ ਹੋ ਗਿਆ। ਮੈਂ ਦੋ ਤਿੰਨ ਦਿਨ ਮੈਂ ਘਰ ਬਹਿ ਗਿਆ, ਮੈਨੂੰ ਫੋਨ ਤੇ ਫੋਨ, ਕਦੇ ਮੈਨੂੰ ਕੋਈ ਫੋਨ, ਕਦੇ ਮੈਨੂੰ ਕੋਈ ਫੋਨ, ਘਰੇ ਹੀ ਆ, ਘਰੇ ਹੀ ਆ। ਜਿੱਦਣ ਦਾ ਮੈਂ ਕੱਲ ਦਾ ਅਸਤੀਫਾ ਪਾਇਆ, ਕੱਲ ਦੇ ਮੈਨੂੰ ਅਸਤੀਫੇ ਤੇ ਮੈਨੂੰ ਹੋਰ ਵੀ ਪਾਰਟੀਆਂ ਦੇ ਫੋਨ ਆਉਂਦੇ ਸੀ। ਪਰ ਜਦੋਂ ਮੇਰਾ ਮਨ ਹੀ ਪਹਿਲਾਂ ਵੀ ਸਾਡਾ ਪਰਿਵਾਰ ਹੀ ਰੰਧਾਵਾ ਪਰਿਵਾਰ ਹੀ, ਸਾਡੇ ਵੱਡੇ ਨੇ, ਸਾਡੇ ਸਤਿਕਾਰਯੋਗ ਨੇ ਸਰਦਾਰ ਸੁਖਜਿੰਦਰ ਸਿੰਘ ਰੰਧਾਵਾ ਸਾਹਿਬ, ਤੇ ਸਾਨੂੰ ਉਹੀ ਸਾਡੇ ਮਨ 'ਚ ਆ ਵੀ ਅਸੀਂ ਉਸੇ ਪਰਿਵਾਰ 'ਚ ਹੀ ਜਾਣਾ ਵਾ।